ਪਾਰਟੀ ਨੇ ਕੋਈ ਮਤਲ ਨਹੀਂ ਕਿਸਦਾ ਇਹ ਸਿਰਫ ਕਹਿਣ ਦੀਆਂ ਗੱਲਾਂ ਵਾਜੀ ਧਾਰੀਆਲ ਆ ਗਏ ਜੀ ਫਲਾਨਾ ਆ ਗਿਆ ਵੋਟਾਂ ਦਾ ਮਤਲ ਧਾਰੀਆਲ ਨੂੰ ਕਹਿੰਦੇ ਇਥੇ ਆਣ ਕੇ ਰਿਹਾ ਚਾਰ ਦਿਨ ਪਤਾ ਲੱਗੇ ਪਤਾ ਲੱਗੇ ਕਿੱਦਾਂ ਰਹੀਦਾ ਵਾ ਕਿੱਦਾਂ ਦੁਨੀਆ ਪਬਲਿਕ ਗਾਰੰਟੀ ਕਿੱਦਾਂ ਲੋਕਾਂ ਦੇ ਬੱਚੇ ਨੰਗਣ ਦੇ ਸਕੂਲਾਂ ਕਿੱਦਾਂ ਜਾਣਦੇ ਆ ਅੱਜ ਜਿਹੜਾ ਹਾਸਾ ਆ ਕੀ ਕਾਰਨ ਕੀ ਲੱਗਦਾ ਇਹ ਹੁਣ ਕਹਿ ਨਹੀਂ ਸਕਦੇ ਕੋਈ ਜੀ ਕੀ ਗੱਲ ਆ ਕੋਈ ਕਿੱਦਾਂ ਵਾ ਕਿੱਦਾਂ ਜਿੰਨਾ ਤੱਕ ਮਾਰੇ ਲੋਥ ਬਾਹਰ ਨਹੀਂ ਆਉਂਦੀ ਕੀ ਪਤਾ ਲੱਗੂਗਾ ਅੱਬ ਕੀ ਆ ਇਹ ਕੋਈ ਬੰਦਾ ਵਾ ਜਾਂ ਜਨਾਨੀ ਆ ਕੋਈ ਦੱਸੋ ਇੱਥੇ ਕੋਈ ਮਲਾਜੇ ਮੈਂ 10 ਮਿੰਟ ਹੋ ਗਏ ਚੱਲ ਗਏ ਆ ਕੋਈ ਲੀਡਰ ਆਇਆ ਕੋਈ ਕੋਈ ਕਾਉਂਸਲਰ ਆਇਆ ਜੋ ਸਹੀ ਗੱਲ ਆ ਇਹ ਸਰਬ ਹੁੰਦੇ ਇਲੈਕਸ਼ਨ ਚ ਇੱਥੇ 10 ਜਾਣੇ ਨਾ ਘਰੋਂ ਉੱਤੇ ਹੁੰਦੇ ਆਣ ਕੇ ਤੇ ਫਿਰ ਕਹਿੰਦੇ ਹੋ ਇਹ ਕਹਿੰਦੀਆਂ ਗੱਲਾਂ ਵੀਰ ਜੀ ਕੋਈ ਭਲਾ ਨਹੀਂ ਕੋਈ ਕਰਦਾ ਕੋਈ ਆਪਣੇ ਘਰ ਘਰ ਭੰਡੇ ਜਿੰਨੇ ਵੀ ਲੀਡਰ ਆ ਮਾਰੇ ਬੰਦੇ ਨਹੀਂ ਕੋਈ ਸੁਣਵਾਈ ਕੋਈ ਸੁਣਵਾਈ ਨਹੀਂ ਕੋਈ ਵੀ ਕਹਦੇ ਆਣ ਕੇ ਇੱਥੇ ਵੀ ਇਹ ਸਵੇਰ ਦੀ ਲੋਥ ਪਈ ਆ ਕੋਈ ਕਾਉਂਸਲਰ ਆ ਗਿਆ ਮਹੱਲੇ ਦਾ ਜਾਂ ਕੋਈ ਵਾਰਡ ਦਾ ਆ ਗਿਆ ਕੋਈ ਕਦੇ ਚੋਕੇ ਸਾੜ ਦੀਏ ਕੋਈ ਕਹਦੇ ਆਉਣਾ ਤਾਂ ਇੰਵੇਂ ਲਿਆਓ ਉਹਨੂੰ ਕੋਈ ਕੀ ਇਹ ਲੋਥ ਬਾਹਰ ਨਹੀਂ ਆਉਂਦੀ ਉਹ ਤੇ ਗਰੀਬੀ ਦਾ ਮਤਲਬ ਆ ਅਸੀਂ ਅੱਜ ਤੋਂ ਛੋਟੀ ਉਮਰਾਂ ਦੇ ਦੀਪਕ ਕੁਮਾਰ ਨੇ ਮੇਰਾ ਨਾਮ ਆ ਭਾਜੀ ਅਸੀਂ ਛੋਟੇ ਛੋਟੇ ਹੁੰਨੇ ਆ ਉਦੋਂ ਅਸੀਂ ਸੌਂਦੇ ਹੁੰਨੇ ਆ ਕਿ ਜਦੋਂ ਆ ਮਾਰੇ ਕਰਮ ਮਾਰੀਆਂ ਵਾਰ ਦਤਾ ਇੱਥੇ ਹੁੰਦੀਆਂ ਰਹੀਆਂ ਹੁਣ ਅਸੀਂ ਵਿਆਹ ਵੜੇ ਗਏ ਬਾਲ ਬੱਚੇ ਵਾਲੇ ਹੋ ਗਿਆ ਤੇ ਬਹੁਤ ਚਿਰ ਬਾਅਦ ਅਸੀਂ ਆ ਮੰਦਪਾ ਦੇਗੀ ਘਟਨਾ ਦੇਖੀ ਇੱਥੇ ਚਲੋ ਚਾਹੀਦਾ ਨਹੀਂ ਚਲੋ ਗਵਰਨਮੈਂਟ ਨੂੰ ਦੇਖਣਾ ਚਾਹੀਦਾ ਪੀ ਇੱਥੇ 24 ਘੰਟੇ ਅਮਲੀ ਦੇਖਦੇ ਪਏ ਆ ਅਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਜਿਹੜੇ ਮਰਜ਼ੀ ਟਾਈਮ ਆ ਕੇ ਦੇਖੋ ਪਰ ਮੈਂ ਗਵਰਨਮੈਂਟ ਨੂੰ ਇਹ ਮੰਗ ਕਰਦਾ ਪੀ ਨਾਲੇ ਦਾ ਸੁਧਾਰ ਕੀਤਾ ਜਾਵੇ ਦੂਜੀ ਗੱਲ ਆ ਪੀ ਸਾਨੂੰ ਇੱਥੇ ਨਾਈਟ ਸਿਕਿਉਰਟੀ ਚਾਹੀਦੀ ਹੈ ਜਦੋਂ ਕੁਮੜ ਵਿਜੇ ਪ੍ਰਤਾਪ ਐਸਪੀ ਸੀ ਇੱਥੇ ਸਾਡੇ ਅੰਮ੍ਰਿਤਸਰ ਦੇ ਵਿੱਚ ਰੇਲਵੇ ਦੇ ਕੋਲ ਤਰਖਤ ਦੇ ਉੱਤੇ ਲਾਸ਼ ਟੰਗੀ ਸੀ ਤੇ ਉਹ ਕੁਮੜ ਵਿਜੇ ਪ੍ਰਤਾਪ ਐਮਐਲ ਨੇ 10 ਵੇ ਤੋਂ ਬਾਅਦ ਪੀਸੀਆਰ 'ਤੇ ਛੱਡੇ ਸੇ ਰਾਤ ਸਿਕਿਉਰਟੀ ਛੱਡੀਦੀ ਸੀ ਉਹ ਅੱਜ ਮਤਲਬ ਰਿਟਾਇਰਮੈਂਟ ਹੋ ਗਏ ਚਾ ਉਹਨਾਂ ਦੀ ਡਿਊਟੀ ਖਤਮ ਹੋ ਗਈ ਆ ਉਹਨਾਂ ਤੋਂ ਬਾਅਦ ਬਹੁਤ ਚਿਰ ਬਾਅਦ ਸਾਨੂੰ ਆ ਪਹਿਲੀ ਵੜੀਆ ਕੰਮ ਫੇਰ ਦੁਬਾਰਾ ਇੱਥੇ ਮਿਲਿਆ ਚਿਰ ਬਾਅਦ ਜੇ ਅਸੀਂ ਕਹਨੇ ਆਪੀ ਨੱਥ ਪਾਈ ਜਾਵੇ ਕੰਮਾਂ ਨੂੰ ਜਿਹੜੇ ਮਾਰੇ ਕਰਮ ਹੁੰਦੇ ਪੈਣੇ ਦੁਨੀਆ ਸੰਸਾਰ ਤੇ ਇਹ ਥੋੜਾ ਵੀ ਪਿਆਰ ਥਲੇ ਕੀੜੀ ਆ ਕੇ ਮਰ ਗਈ ਤੇ ਕੋਈ ਵਾਰੀ ਵਾਰਸ ਨਹੀਂ ਕੋਈ ਪੁੱਛਣਾ ਭਾਜੀ ਇਨਸਾਨ ਹੈ ਇਨਸਾਨ ਹੈ ਉੱਤੇ ਨਾਕੇ ਲਾਈ ਜਾਂਦੇ ਲੋਕਾਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਂਦੇ ਤੇ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਨਾਈਟ ਭਾਜੀ ਚਲਾਨ ਕੱਟਣ ਲਈ ਤਿਆਰ ਚਲੋ ਕਿਰਤ ਕਰਨ ਵਾਸਤੇ ਬੰਦਾ ਸਵੇਰੇ ਗਿਆ ਰਾਤੀ ਕੰਮ ਤੋਂ ਆਉਂਦਾ ਪਿਆ ਘਰ ਨਾਲ ਪੁੰਚੇ ਮਿਹਨਤ ਕਰਨ ਗਿਆ ਆ ਤੇ ਕੀ ਗੱਲ ਅਸੀਂ ਹੋਈਏ ਭਾਜੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਨਾ ਜਾਈਆ ਸ਼ਾਮਾਂ ਨੂੰ ਤੇ ਆਡੇ ਪਰਿਵਾਰ ਤੇ ਕੀ ਬੀਤੇਗੀ ਸਿਕਿਉਰਿਟੀ ਚਾਹੀਦੀ ਨਾਈਟ ਭਾਈਆਂ ਨੂੰ ਨਾਈਟ ਸਿਕਿਉਰਿਟੀ ਚਾਹੀਦੀ ਹੈ ਸਾਨੂੰ ਉੱਥੇ ਨਾਕਾਬੰਦੀ ਸਾਡੇ ਏਰੀਆ ਨਾਲਾ ਬੰਦ ਹੋਣਾ ਜੀ ਪੂਰੇ ਸ਼ਹਿਰ ਚ ਘੁੰਮਰੀਆਂ ਹੁੰਦੀਆਂ ਪਾਜੀ ਘੁੰਮਰੀਆਂ ਸ਼ਹਿਰ ਸਿਟੀ ਦੇ ਵਿੱਚ ਰਹਿੰਦੀਆਂ ਨੇ 네ਗੇਟਿਵ ਇਲਾਕਾ ਥੋੜਾ ਬਾਹਰਲਾ ਇਲਾਕਾ ਇੱਥੇ ਨਹੀਂ ਨਾ ਹੈਗੀ ਮੈਨੂੰ ਪ੍ਰੂਫ ਦਿਓ ਵੀ ਇੱਥੇ ਸਿਕਿਉਰਿਟੀ ਹੈਗੀ ਨਹੀਂ ਹੈਗੀ ਜੇ ਸਿਕਿਉਰਟੀ ਹੁੰਦੀ ਤੇ ਆ ਕੰਮ ਹੋਣਾ ਨਹੀਂ ਸੀ ਬਿਲਕੁਲ ਲੱਗਦਾ ਕਾਰਨ ਕਿ ਕਿਉਂ ਨਹੀਂ ਆਉਂਦੀਆਂ ਫਿਰ ਸਰਕਾਰਾਂ ਦੇ ਕੰਮ ਆ ਸਾਰਾ ਸਰਕਾਰਾਂ ਦੇ ਇਹ ਭਾਜੀ ਹੁਣ ਨਹੀਂ ਪਤਾ ਸਾਨੂੰ ਵੀ ਕਿਉਂ ਨਹੀਂ ਆਉਂਦੀਆਂ ਇਹ ਤਾਂ ਲੀਡਰ ਜਾਣ ਹੁਣ ਤੇ ਪਬਲਿਕ ਸਰਕਾਰਾਂ ਜਾਣਨ ਸਾਨੂੰ ਨਹੀਂ ਇਹਦੇ ਬਾਰੇ ਪਤਾ ਪਰ ਅਸੀਂ ਜਿਹੜੀ ਤੁਹਾਨੂੰ ਗੱਲ ਕਹੀ ਆ ਵੀ ਸਾਨੂੰ ਸਿਕਿਉਰਟੀ ਚਾਹੀਦੀ ਇੱਥੇ ਬਸ हां ਅਨੂਏਕ ਜੀ ਨਾ ਆਜ ਆਪਣਾ ਸਰ ਜੀ ਮੇਰਾ ਨਾਮ ਰਕੇਸ਼ ਕੁਮਾਰ ਰਿੰਗੂ ਆ ਮੈਂ ਇੱਥੇ ਸਰ ਮੁਸਤਾਫਾ ਦਾ ਰਹਿਣ ਵਾਲਾ ਜੀ ਸਾਜੀ ਇਥੇ ਇਹ ਲਾਸ਼ ਮਿਲੀ ਆ ਤੇ ਇਥੇ ਹੈ ਕਿ ਜਿਹੜਾ ਗੰਦਾ ਨਾਲਾ ਇਹਨਾਂ ਦਾ ਪਹਿਲੇ ਨੰਬਰ ਤੇ ਜਿਹੜਾ ਸਿਵਰ ਲੈਨ ਪਾਈ ਉਹ ਚਾਲੂ ਕਰਨੀ ਚਾਹੀਦੀ ਉਹ ਕਿਸ ਵਾਸਤੇ ਪਾਈ ਇਹਨਾਂ ਨੇ ਦਿਖਾਉਣ ਵਾਸਤੇ ਪਾਈ ਆ ਠੀਕ ਹੈ ਉਹਨੂੰ ਬੰਦ ਕਰਨਗੇ ਇਹ ਤਾਂ ਫੇਰ ਹੀ ਇੱਥੇ ਹੱਲ ਹੋਏਗਾ ਕਿੰਨਾ ਗੰਦ ਪਿਆ ਇੱਥੇ ਦੇਖੋ ਕੂੜਾ ਕੱਟਾ ਸਭ ਕੁਝ ਛੁੱਟਿਆ ਇੰਨੀਆਂ ਇੱਥੇ ਵਾਰਦਾ ਤਾਂ ਹੁੰਦੀਆਂ ਜਿੰਨਾ ਕੋਈ ਹਸਾਬ ਨਹੀਂ ਲੁੱਟਾਂ ਖੋਵਾਂ ਸਭ ਕੁਝ ਹੋ ਰਿਹਾ ਨਸ਼ੇੜੀ 24 ਘੰਟੇ ਆ ਕੇ ਵੇਲੇ ਇਥ ਠੀਕ ਹੈ ਇੱਕ ਨਹੀਂ ਹੁੰਦਾ ਦੋ ਨਹੀਂ ਦਾ ਦਸ ਦਾ ਹੁੰਦੇ ਜੇ ਕੋਈ ਕਹਿ ਵੀ ਦੇਵੇ ਤੇ ਅੱਗੇ ਕਹਿੰਦੇ ਤੁਸੀਂ ਕੌਣ ਹੁੰਦੇ ਕਹਿਣ ਵਾਲੇ ਸਾਰੇ ਇਹ ਕਹਿੰਦੇ ਨਹੀਂ ਇਸ ਕਰਕੇ ਚੋਪੀਸ ਬਦਲਦੇ ਹੋ ਯਾਰ ਚਾਹੀਦੇ ਇੱਥੇ ਅੰਦਰ ਕੋਈ ਗੱਡੀਆਂ ਨਹੀਂ ਘੁੰਮਦੀਆਂ ਸਾਰੇ ਇੱਧਰ ਗੱਡੀਆਂ ਤਾਂ ਕਦੀ ਵੇਖਿਆ ਨਹੀਂ ਸਿਰਫ ਆ ਗੰਦਨ ਵਾਲਾ ਜਿਹੜਾ ਇਹ ਬੰਦ ਕਰਾ ਕੇ ਸੀਵਰ ਲਾਈਨ ਚਾਲੂ ਕਰਨੀ ਚਾਹੀਦੀ ਆ ਤਾਂ ਸਭ ਕੁਝ ਠੀਕ ਹੋ ਜਾਏਗਾ ਠੀਕ ਹੈ ਬੋਡੀ ਮਿਲੀ ਹੈ ਕੀ ਲੱਗਦਾ ਕੋਈ ਵਾਰਦਾਤ ਹੋਈ ਆ ਬੰਦੇ ਨਾਲ ਹਾਦਸਾ ਇਹ ਤੇ ਜਿਹਦੇ ਨਾਲ ਇਹ ਤੇ ਸਰ ਪਰਮਾਤਮਾ ਜਾਣਦਾ ਕੀ ਹੋਇਆ ਕੀ ਨਹੀਂ ਕਿਉਂਕਿ ਲਾਸ਼ ਮੁੱਦੀ ਪਈ ਐ ਇਹਨਾਂ ਨੂੰ ਵੀ ਨਹੀਂ ਪਤਾ ਲੇਡੀ ਸੈਕ ਜਾਂ ਜੈਂਸਾ ਠੀ ਇਹ ਤੇ ਹੁਣ ਕਾਰਵਾਈ ਕਰਨਗੇ ਤੇ ਫੇਰ ਹੀ ਪਤਾ ਲੱਗੇਗਾ ਕਿਹੜੀ ਲੇਡੀਸ ਹੈ ਜਾਂ ਜਾਂਦਾ ਨਾਈਟ ਇਨਕਿਊਟੀ ਇੱਥੇ ਇਹ ਹੈ ਕਿ ਸਭ ਸਫਾਈ ਸਫਾਈ ਹੋ ਜਾਏ ਸਭ ਕੋ ਠੀਕ ਆ ਹਾਂਜੀ ਸਰ ਅੱਧੇ ਡੈੱਡ ਬੋਡੀ ਗੰਦੇ ਲਾੜੇ ਦੇ ਵਿੱਚ ਪਾਈ ਗਈ ਆ ਕੀ ਕਰ ਰਹੀ ਹੈ ਸਰ ਸਵੇਰੇ ਅੱਜ ਇਨਫੋਰਮੇਸ਼ਨ ਮਿਲੀ ਸਵੇਰੇ ਅਸੀਂ ਮੌਕੇ ਤੇ ਆਏ ਆ ਉਹ ਆ ਕੇ ਮੌਕਾ ਦੇਖਿਆ ਰੇਲਵੇ ਲਾਈਨਾਂ ਦੇ ਪੁਲ ਦੇ ਥੱਲੇ ਪਈ ਹੈ ਬੋਡੀ ਬਾਕੀ ਉਹਨਾਂ ਨੋਟ ਕਰਾ ਦਿੱਤਾ ਜੋ ਵੀ ਚਾਹਣੋ ਪਾਈ ਕਿ ਕੌਣ ਹੈ ਕੌਣ ਅੱਜ ਉਹ ਪਈ ਆਪਿਆ ਕੇ ਰੇਲਵੇ ਵਾਲੇ ਜੋ ਵੀ ਹੈਗੇ ਉਹਨਾਂ ਕੀਤਾ ਸਾਰੇ ਅਫਸਰਾਂ ਨੇ ਧਿਆਨ ਤੇ ਲਿਆ ਦਿੱਤਾ ਜੋ ਲੀਗਲ ਐਕਸ਼ਨ ਹੋਇਆ ਲਿਆ ਜਾਏਗਾ ਜਿਹਦਾ ਬਣਦਾ ਠੀਕ ਨੰਗਰ